ਇਹ ਵੀਡੀਓ ਹੈ ਸਭ ਦੇ ਭਲੇ ਲਈ, ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡੇ ਕਿਸੇ ਦੋਸਤ ਮਿੱਤਰ ਨੂੰ, ਰਿਸ਼ਤੇਦਾਰ ਨੂੰ ਫਲਵੈਰੀ ਦੀ ਪ੍ਰੋਬਲਮ ਹੈਗੀ ਹੈ, ਸਫੇਦ ਦਾਗ ਦੀ ਸਮੱਸਿਆ ਹੈਗੀ ਹੈ, ਤਾਂ ਉਹਨਾਂ ਦੇ ਲਈ ਹੈ। ਨੁਸਖਾ ਬਹੁਤ ਵਧੀਆ, ਪੁਰਾਣੇ ਗ੍ਰੰਥ ਚੋਂ ਲਿਆ ਹੋਇਆ। ਤੁਸੀਂ ਕੀ ਕਰਨਾ ਹੈ, ਇਹ ਪਹਿਲਾਂ ਤਾਂ ਡਾਇਗਨੋਜ਼ ਕਰਨਾ ਵੀ ਫਲਵੈਰੀ ਕਿੱਥੋਂ ਸ਼ੁਰੂ ਹੋਈ ਹੈ, ਬੁੱਲਾਂ ਤੋਂ ਹੋਈ ਹੈ ਜਿੱਥੇ ਮੰਨ ਲਓ, ਜਾਂ ਹੱਥਾਂ ਤੋਂ ਹੋਈ ਹੈ, ਜਾਂ ਪੈਰਾਂ ਤੋਂ ਹੋਈ ਹੈ। ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੂ। ਜੇ ਤੁਹਾਡੀ ਆਮ ਸਕਿਨ ਤੋਂ ਹੋਈ ਹੈ, ਜਿੱਦਾਂ ਉਰੋਂ ਹੋਈ ਹੈ, ਠੀਕ ਹੈ, ਜਿੱਥੇ ਵੀ ਹੇਅਰ ਆਉਂਦੇ ਆ ਮਾੜੇ ਮੋਟੇ ਉੱਥੋਂ, ਤਾਂ ਬਹੁਤ ਜਲਦੀ ਫਲਵੈਰੀ ਠੀਕ ਹੋ ਜੂ। ਉਹਦੇ ਲਈ ਤੁਸੀਂ ਲੈਣਾ ਬਾਕੂਚੀ ਆਇਲ। ਬਾਕੂਚੀ ਆਇਲ ਦੀ ਹਲਕੀ ਹਲਕੀ ਮਸਾਜ ਕਰਨੀ ਹੈ ਧੁੱਪ 'ਚ ਬੈਠ ਕੇ, ਡੇਲੀ ਮਸਾਜ ਕਰਨੀ ਹੈ, ਜ਼ਿਆਦਾ ਰਗੜ ਕੇ ਨਹੀਂ ਕਰਨੀ। ਕਈ ਵਾਰ ਕੀ ਹੁੰਦਾ, ਉਹ ਫਲਵੈਰੀ ਦੇ ਉੱਪਰ ਥੋੜ੍ਹੇ ਜ਼ਖਮ ਹੋ ਜਾਂਦੇ ਆ, ਤਾਂ ਉਹਨੂੰ ਰੁਕ ਜਾਓ, ਦੋ ਚਾਰ ਦਿਨ ਦੇਸੀ ਘਿਓ ਦੀ ਮਸਾਜ ਕਰੋ ਤੇ ਫਿਰ ਦੁਬਾਰਾ ਫਿਰ ਸਟਾਰਟ ਕਰ ਦਿਓ, ਤੁਹਾਡੀ ਫਲਵੈਰੀ ਬਿਲਕੁਲ ਹੀ ਠੀਕ ਹੋ ਜਾਊ। ਅਗਰ ਜ਼ਿਆਦਾ ਤੁਸੀਂ ਫਲਵੈਰੀ ਤੋਂ ਤੰਗ ਹੋ ਤਾਂ ਤੁਸੀਂ ਸਾਡੇ WhatsApp ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਐਡਰੈਸ ਹੈਗਾ ਜੀ ਪਿੰਡ ਰਾਮਗੜ੍ਹ ਜਵੰਦਾ, ਜ਼ਿਲ੍ਹਾ ਸੰਗਰੂਰ, ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਗਲੀ ਦੇ ਅੰਦਰ ਆਪਣਾ ਕਲੀਨਿਕ ਹੈ ਜੀ। ਤੇ ਆਪਾਂ ਬਠਿੰਡੇ ਮਿਲਦੇ ਹਾਂ ਜੀ ਹਰ ਬੁੱਧਵਾਰ, ਭਾਗੂ ਰੋਡ, ਗਲੀ ਨੰਬਰ ਸੋਲਾਂ ਜੀ। ਧੰਨਵਾਦ।